ਦੋ ਰੋਜਾ ਸਪੋਰਟਸ ਮੀਟ ਦੀ ਕਰਵਾਈ ਗਈ ਸ਼ੁਰੂਆਤ। ਫਿਰੋਜ਼ਪੁਰ ਮੱਲਾਂਵਾਲਾ ਖਾਸ ਇਲਾਕੇ ਦੀ ਨਾਮਵਰ ਵਿੱਦਿਅਕ ਸੰਸਥਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੀਨੀਅਰ ਸੈਕੰਡਰੀ ਸਕੂਲ ਵੱਟੂ ਭੱਟੀ ਵਿਖੇ ਦੋ ਰੋਜਾ ਸਾਲਾਨਾ ਸਪੋਰਟਸ ਮੀਟ ਦੀ ਸ਼ੁਰੂਆਤ ਕਰਵਾਈ ਗਈ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਸਕੂਲ ਦੇ ਵਾਈਸ ਪ੍ਰਿੰਸੀਪਲ ਸਰਦਾਰ ਮਨਦੀਪ ਸਿੰਘ ਨੇ ਦੱਸਿਆ ਕਿ ਅੱਜ ਸਕੂਲ ਵਿਖੇ ਸਾਲਾਨਾ ਸਪੋਰਟਸ ਮੀਟ ਦੀ ਸ਼ੁਰੂਆਤ ਕਰਵਾਈ ਗਈ ਹੈ। ਇਹ ਸਪੋਰਟਸ ਮੀਟ ਦੋ ਦਿਨਾਂ ਲਗਾਤਾਰ ਚੱਲਣ ਵਾਲੀ ਸਪੋਰਟਸ ਮੀਟਸ ਹੈ। ਸਪੋਰਟਸ ਮੀਟ ਵਿ- ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਸਰਦਾਰ ਸੁਖਵਿੰਦਰ ਸਿੰਘ, ਪ੍ਰਿੰਸੀਪਲ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਹਿ ਗੁੱਜਰਾਂ ਨੇ ਸ਼ਿਰਕਤ ਕੀਤੀ। ਸਪੋਰਟਸ ਮੀਟ ਦੀ ਸ਼ੁਰੂਆਤ ਵਿੱਚ ਮੂਲ ਮੰਤਰ ਦੇ ਜਾਪ ਅਤੇ ਅਰਦਾਸ ਮਗਰੋਂ ਸਕੂਲ ਦੇ ਵਿਦਿਆਰਥੀਆਂ ਨੇ ਮਾਰਚ ਪਾਸਟ ਸੈਰਮਨੀ ਅਤੇ ਰਾਸ਼ਟਰੀ ਗਾਨ ਕਰਨ ਉਪਰੰਤ ਸ- ਪ੍ਰਾਇਮਰੀ ਵਿੰਗ ਦੇ ਵੱਖ-ਵੱਖ ਸਦਨਾਂ, ਜਿਨ੍ਹਾਂ ਵਿੱਚੋਂ ਰਾਵੀ ਸਦਨ, ਬਿਆਸ ਸਦਨ ਅਤੇ ਸਤਲੁਜ ਸਦਨ ਨੇ ਬੱਚਿਆਂ ਦੀਆਂ ਖੇਡਾਂ ਕਰਵਾਈਆਂ ਗਈਆਂ। ਇਸ ਮੌਕੇ ਮੁੱਖ ਮਹਿਮਾਨ ਸਰਦਾਰ ਸੁਖਵਿੰਦਰ ਸਿੰਘ ਨੇ ਵਿਦਿਆਰਥੀਆਂ ਨੂੰ ਸੰਬੋਧਨ ਕਰਦਿਆਂ ਉਹਨਾਂ ਨੂੰ ਖੇਡਾਂ ਦੀ ਮਹੱਤਤਾ ਤੋਂ ਜਾਣੂ ਕਰਵਾਉਂਦਿਆਂ ਉਹਨਾਂ ਨੇ ਕਿਹਾ ਕਿ ਤੰਦਰੁਸਤ ਸਰੀਰ ਵਿੱਚ ਤੰਦਰੁਸਤ ਦਿਮਾਗ ਦਾ ਵਾਸ ਹੁੰਦਾ ਹੈ ਅਤੇ ਇਸੇ ਲਈ ਸਾਨੂੰ ਪੜ੍ਹਾਈ ਦੇ ਨਾਲ-ਨਾਲ ਖੇਡਾਂ ਵੱਲ ਵੀ ਵਿਸ਼ੇਸ਼ ਧਿਆਨ ਦੇਣਾ ਚਾਹੀਦਾ ਹੈ। ਇਸ ਮੌਕੇ ਸਕੂਲ ਦੀ ਮੈਨੇਜਮੈਂਟ ਕਮੇਟੀ ਦੇ ਵਾਈਸ ਪ੍ਰਧਾਨ ਸਰਦਾਰ ਸਰਜਾ ਸਿੰਘ ਤੋਂ ਇਲਾਵਾ ਕਮੇਟੀ ਮੈਂਬਰ ਸਰਦਾਰ ਇਕਬਾਲ ਸਿੰਘ ਜੀ, ਸਰਦਾਰ ਜਗਦੀਪ ਸਿੰਘ ਜੀ, ਸਮੂਹ ਅਧਿਆਪਕ ਸਾਹਿਬਾਨ ਅਤੇ ਵਿਦਿਆਰਥੀ ਹਾਜ਼ਰ ਸਨ। ਸੋ ਆਓ ਦੇਖਦੇ ਹਾਂ ਹੋਰ ਤਸਵੀਰਾਂ ਤੇ ਕਰਦੇ ਹਾਂ ਗੱਲਬਾਤ।
ਜੀ ਸਰ, ਅੱਜ ਖੇਡਾਂ ਪ੍ਰਤੀ ਅੱਜ ਪ੍ਰੋਗਰਾਮ ਕਰਵਾਇਆ ਜਾ ਰਿਹਾ ਸਕੂਲ ਦੇ ਵਿੱਚ, ਕੀ ਕਹੋਗੇ?
ਬਿਲਕੁਲ ਜੀ, ਇਸ ਸਕੂਲ ਦੇ ਵਿੱਚ ਅਸੀਂ ਹਰੇਕ ਸਾਲ ਬੱਚਿਆਂ ਦੀ ਸਪੋਰਟਸ ਮੀਟ ਜਿਹੜੀ ਆਰਗੇਨਾਈਜ਼ ਕਰਦੇ ਹਾਂ। ਦੋ ਦਿਨ ਦੀ ਸਾਡੀ ਸਪੋਰਟਸ ਮੀਟ ਹੈ ਜੀ। ਨਰਸਰੀ ਟੂ ਫਿਫਥ ਕਲਾਸ ਦੇ ਬੱਚਿਆਂ ਦੀ ਅੱਜ ਸਪੋਰਟਸ ਮੀਟ ਹੋਣ ਜਾ ਰਹੀ ਆ ਔਰ ਕੱਲ ਜਿਹੜਾ ਵਾ ਉਹ ਸਾਡੇ ਕੋਲ ਸੈਕੰਡ ਟੂ ਟੈਂਥ ਕਲਾਸ ਦੇ ਬੱਚਿਆਂ ਦੀ ਜਿਹੜੀ ਉਹ ਸਪੋਰਟਸ ਮੀਟ ਸਾਡੇ ਕੋਲ ਕੱਲ ਹੋਏਗੀ। ਹਰੇਕ ਸਾਲ ਦੋ ਹਜ਼ਾਰ ਦੋ ਤੋਂ ਇਹ ਸਕੂਲ ਚੱਲ ਰਿਹਾ ਔਰ ਦੋ ਹਜ਼ਾਰ ਦੋ ਤੋਂ ਲੈ ਕੇ ਹਰੇਕ ਸਾਲ ਇਹ ਸਪੋਰਟਸ ਮੀਟ ਜਿਹੜੀ ਆ ਉਹ ਸਾਡੀ ਚੱਲ ਰਹੀ ਆ। ਇਸ ਸਾਲ ਅਸੀਂ ਜਿਹੜੀਆਂ ਉਹ ਬਾਈਵਾਂ ਜਿਹੜੀਆਂ ਉਹ ਸਪੋਰਟਸ ਮੀਟ ਜਿਹੜੀ ਉਹ ਕਰਵਾ ਰਹੇ ਆ ਔਰ ਬਹੁਤ ਹੀ ਵਧੀਆ ਸਪੋਰਟਸ ਮੀਟ ਜਿਹੜੀ ਉਹ ਚੱਲ ਰਹੀ ਆ।
ਸਰ, ਜਿਹੜੇ ਹੋਰ ਮਾਪੇ ਦੇਖ ਰਹੇ ਆ, ਬੱਚੇ ਹੈਗੇ ਆ, ਕੀ ਮੈਸੇਜ ਕੀ ਦਿਓਗੇ ਜੀ ਉਹਨਾਂ ਨੂੰ?
ਬਿਲਕੁਲ ਜੀ, ਬਿਲਕੁਲ। ਅੱਜ ਜਿਵੇਂ ਕਿ ਅਸੀਂ ਸਾਰੇ ਇਸ ਚੀਜ਼ ਤੋਂ ਜਾਣਦੇ ਹਾਂ ਕਿ ਸਮਾਜ ਵਿੱਚ ਬਹੁਤ ਸਾਰੀਆਂ ਬੁਰਾਈਆਂ, ਖਾਸ ਕਰਕੇ ਨਸ਼ਿਆਂ ਵੱਲ ਸਾਡਾ ਯੂਥ ਜਿਹੜਾ ਬਹੁਤ ਜਾ ਰਿਹਾ, ਤਾਂ ਅਸੀਂ ਚਾਹੁੰਦੇ ਹਾਂ ਕਿ ਅਸੀਂ ਨਿੱਕੀਆਂ ਉਮਰਾਂ ਦੇ ਵਿੱਚ ਹੀ ਬੱਚਿਆਂ ਨੂੰ ਗਰਾਊਂਡ ਵਾਲੇ ਪਾਸੇ ਲੈ ਕੇ ਆਈਏ, ਤਾਂ ਜੋ ਸਾਡੇ ਬੱਚੇ ਜਿਹੜੇ ਆ ਉਹ ਗਰਾਊਂਡ ਨਾਲ ਵੱਧ ਤੋਂ ਵੱਧ ਜੁੜਨ ਔਰ ਅੱਗੇ ਜਾ ਕੇ ਖੇਡਾਂ ਦੇ ਵਿੱਚ, ਜਿੱਥੇ ਪੜ੍ਹਾਈ ਦੇ ਵਿੱਚ ਉਹ ਉੱਚੀਆਂ ਰੁਤਬੇ ਹਾਸਲ ਕਰਨਗੇ, ਉੱਥੇ ਉਹ ਖੇਡਾਂ ਦੇ ਵਿੱਚ ਵੀ ਜਿਹੜੇ ਉਹ ਚੰਗੇ ਮੁਕਾਮ ਹਾਸਲ ਕਰਨ। ਔਰ ਮੈਂ ਇੱਕ ਆਪ ਜੀ ਨੂੰ ਬਹੁਤ ਖੁਸ਼ੀ ਦੀ ਖਬਰ ਦੇਣਾ ਚਾਹੁੰਦਾ ਕਿ ਸਾਡੇ ਹੁਣੇ-ਹੁਣੇ ਖਬਰ ਪਹੁੰਚੀ ਹੈ ਕਿ ਸਾਡੇ ਇਲਾਕੇ ਦੀ ਮਹਾਂਪੁਰਸ਼ਾਂ ਵੱਲੋਂ ਜੋ ਦੋ ਸਕੂਲ ਚਲਾਏ ਜਾ ਰਹੇ ਆ, ਫਤਿਹਗੜ੍ਹ ਸਭਰਾ ਦੇ ਵਿੱਚ ਜੋ ਖਾਲਸਾ ਸਕੂਲ ਚੱਲ ਰਿਹਾ ਔਰ ਇਹ ਸਕੂਲ ਜੋ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਮ ਦੇ ਉੱਤੇ ਚੱਲ ਰਿਹਾ, ਇਹਨਾਂ ਦੋਨਾਂ ਸਕੂਲਾਂ ਵੱਲੋਂ ਇੱਕ ਸਾਂਝੇ ਰੂਪ ਵਿੱਚ ਟੀਮ ਜਿਹੜੀ ਤਿਆਰ ਹੋਈ ਸੀ, ਉਹਦੇ ਵਿੱਚ ਜ਼ਿਆਦਾਤਰ ਬੱਚੇ ਜਿਹੜੇ ਉਹ ਖਾਲਸਾ ਸਕੂਲ ਦੇ ਸੀ ਔਰ ਇੱਕ ਬੱਚੀ ਜਿਹੜੀ ਉਹ ਰਮਨਦੀਪ ਕੌਰ ਸਾਡੇ ਸਕੂਲ ਵੱਲੋਂ ਗਈ ਬੱਚੀ ਖੇਡਣ ਵਾਸਤੇ, ਔਰ ਸਟੇਟ ਦੇ ਵਿੱਚ ਉਸ ਬੱਚੀ ਨੇ ਜਿਹੜਾ ਵਾ ਉਹਨਾਂ ਬੱਚਿਆਂ ਨੇ ਟੱਗ ਆਫ ਵਾਰ ਅੰਡਰ ਸਤਾਰਾਂ ਦੇ ਵਿੱਚੋਂ ਸਟੇਟ ਵਿੱਚੋਂ ਉਹਨਾਂ ਬੱਚਿਆਂ ਨੇ ਹੁਣੇ-ਹੁਣੇ ਸਾਨੂੰ ਪਤਾ ਲੱਗਿਆ ਕਿ ਗੋਲਡ ਮੈਡਲ ਜਿਹੜਾ ਉਹ ਹਾਸਲ ਕੀਤਾ।
ਜੀ। ਜੀ।
ਸੋ ਅਸੀਂ ਸਾਰੇ ਇਲਾਕੇ ਨੂੰ, ਮਹਾਂਪੁਰਸ਼ਾਂ ਨੂੰ ਇਸ ਚੀਜ਼ ਦੀ ਮੁਬਾਰਕਬਾਦ ਦਿੰਦੇ ਹਾਂ ਔਰ ਖਾਸ ਕਰਕੇ ਸਰਦਾਰ ਅਮਰਜੀਤ ਸਿੰਘ ਜੀ ਜਿਹੜੇ ਕੋਚ ਸਾਹਿਬਾਨ ਉਹਨਾਂ ਨੂੰ ਲੈ ਕੇ ਗਏ ਆ, ਉਹਨਾਂ ਨੂੰ ਮੁਬਾਰਕਬਾਦ ਦਿੰਦੇ ਹਾਂ।
ਜੀ।
ਔਰ ਕੱਲ੍ਹ ਸਾਡੇ ਇਸ ਸਕੂਲ ਦੇ ਵਿਹੜੇ ਵਿੱਚ ਉਹ ਸਾਰੀ ਦੀ ਸਾਰੀ ਟੀਮ ਸਾਡੇ ਕੋਲੋਂ ਪਹੁੰਚ ਰਹੀ ਹੈ ਜੀ।
ਜੀ ਸਰ, ਅੱਜ ਮੁੱਖ ਮਹਿਮਾਨ ਵਜੋਂ ਬੱਚਿਆਂ ਦਾ ਹੌਸਲਾ ਅਫਜ਼ਾਈ ਕਰਨ ਲਈ ਕੌਣ ਪਹੁੰਚੇ ਹਨ?
ਹਾਂਜੀ, ਅੱਜ ਸਾਡੇ ਕੋਲ ਸਾਡੇ ਬੱਚਿਆਂ ਨੂੰ ਆਸ਼ੀਰਵਾਦ ਦੇਣ ਵਾਸਤੇ ਸਾਡੇ ਇਸ ਇਲਾਕੇ ਦੀ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਸਰਦਾਰ ਸੁਖਵਿੰਦਰ ਸਿੰਘ ਜੀ, ਜੋ ਇਸ ਤੋਂ ਪਹਿਲਾਂ ਉਹ ਜਿਹੜਾ ਡੀਓ ਦੇ ਰੁਤਬੇ ਦੇ ਉੱਤੇ ਕੰਮ ਕਰ ਚੁੱਕੇ ਨੇ। ਅੱਜ ਕੱਲ੍ਹ ਜਿਹੜੇ ਐਟ ਪ੍ਰੈਜ਼ੈਂਟ ਜੇਕਰ ਅਸੀਂ ਗੱਲ ਕਰੀਏ ਤਾਂ ਉਹ ਪ੍ਰਿੰਸੀਪਲ ਦੀ ਡੈਜ਼ਿਗਨੇਸ਼ਨ ਦੇ ਉੱਤੇ ਕੰਮ ਕਰ ਰਹੇ ਨੇ ਸਕੂਲ ਫੈਕ ਬਹਿ ਗੁਜਰਾਂ ਦੇ ਵਿੱਚ, ਉਹ ਸਾਡੇ ਦਰਮਿਆਨ ਪਹੁੰਚੇ ਸੀ। ਇਸ ਦੇ ਨਾਲ ਹੀ ਸਾਡੇ ਸਤਿਕਾਰਯੋਗ ਕਮੇਟੀ ਮੈਂਬਰ ਸਾਹਿਬਾਨ, ਜਿਨ੍ਹਾਂ ਦੇ ਵਿੱਚ ਸਭ ਤੋਂ ਪਹਿਲਾਂ ਜੇਕਰ ਮੈਂ ਗੱਲ ਕਰਾਂ ਤੇ ਸਾਡੇ ਉਹ ਜਿਹੜੇ ਵਾਈਸ ਪ੍ਰਧਾਨ ਨੇ ਸਰਦਾਰ ਸਰਜਾ ਸਿੰਘ ਜੀ, ਉਸ ਦੇ ਨਾਲ ਹੀ ਸਰਦਾਰ ਇਕਬਾਲ ਸਿੰਘ ਜੀ ਪੱਧਰੀ ਔਰ ਇਹਨਾਂ ਦੇ ਨਾਲ ਸਰਦਾਰ ਜਗਦੀਪ ਸਿੰਘ ਜੀ ਵੱਟੂ ਪੱਟੀ, ਇਹ ਸਾਡੇ ਵਿੱਚ ਮੁੱਖ ਮਹਿਮਾਨ ਦੇ ਜਿਹੜਾ ਤੌਰ ਦੇ ਉੱਤੇ ਉਹ ਸ਼ਿਰਕਤ ਕੀਤੀ ਹੈ।
ਸਕੂਲ ਦੇ ਵਿੱਚ ਖੇਡਾਂ ਕਰਵਾਈਆਂ ਜਾ ਰਹੀਆਂ, ਅੱਜ ਮੁੱਖ ਮਹਿਮਾਨ ਦੇ ਵਜੋਂ ਪਹੁੰਚੇ ਹੋ, ਕੀ ਕਹੋਗੇ?
ਅੱਜ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਅਕੈਡਮੀ ਵੱਟੂ ਭੱਟੀ ਦੇ ਵਿੱਚ ਐਨੂਅਲ ਸਪੋਰਟਸ ਮੀਟ ਕਰਵਾਈ ਜਾ ਰਹੀ ਹੈ। ਕਹਿੰਦੇ ਨੇ ਨੱਚਣ ਕੁੱਦਣ ਮਨ ਕਾ ਚਾਓ, ਬੱਚਿਆਂ ਦੇ ਸਰਬਪੱਖੀ ਵਿਕਾਸ ਦੇ ਲਈ ਖੇਡਾਂ ਬਹੁਤ ਜ਼ਰੂਰੀ ਹੈ। ਤਾਂ ਉਸ ਦੇ ਸਬੰਧ ਵਿੱਚ ਅੱਜ ਇਹ ਜਿਹੜੀ ਸਪੋਰਟਸ ਮੀਟ ਕਰਾਈ ਜਾ ਰਹੀ ਹੈ, ਤਾਂ ਅੱਜ ਬੱਚਿਆਂ ਨੂੰ ਮਿਲ ਕੇ ਬੜੀ ਖੁਸ਼ੀ ਹੋਈ ਹੈ ਕਿ ਬੱਚੇ ਮਿਹਨਤ ਕਰ ਰਹੇ ਨੇ ਤੇ ਉਹਨਾਂ ਦੇ ਵਿੱਚ ਬੜਾ ਉਤਸ਼ਾਹ ਹੈ। ਤਾਂ ਮੈਨੂੰ ਉਮੀਦ ਹੈ ਕਿ ਸਾਡੇ ਇਸ ਇਲਾਕੇ ਦੇ ਵਿੱਚੋਂ ਆਉਣ ਵਾਲੇ ਸਮੇਂ ਦੇ ਵਿੱਚ ਚੰਗੇ ਖਿਡਾਰੀ ਜਿਹੜੇ ਆ ਉਹ ਪੈਦਾ ਹੋਣਗੇ। ਧੰਨਵਾਦ।
ਨੌਜਵਾਨਾਂ ਨੂੰ ਕੋਈ ਮੈਸੇਜ ਜੀ, ਬੱਚਿਆਂ ਨੂੰ ਮੈਸੇਜ, ਮਾਪਿਆਂ
ਨੌਜਵਾਨਾਂ ਨੂੰ ਇਹੀ ਮੈਸੇਜ ਹੈ ਕਿ ਆਪਣੀ ਸਰੀਰ ਦੀ ਤੰਦਰੁਸਤੀ ਵਾਸਤੇ, ਆਪਣੇ ਦਿਮਾਗ ਦੀ ਤੰਦਰੁਸਤੀ ਵਾਸਤੇ ਗਰਾਊਂਡਾਂ ਦੇ ਵਿੱਚ ਆਉਣਾ ਬਹੁਤ ਜ਼ਰੂਰੀ ਹੈ।
ਮੇਰਾ ਨਾਮ ਹਰਨੂਰ ਕੌਰ ਹੈ।
ਕੀ ਕਹੋਗੇ ਅੱਜ?
ਅੱਜ ਬਹੁਤ ਵਧੀਆ ਦਿਨ ਹੈ। ਅੱਜ ਸਾਡੇ ਸਕੂਲੇ ਖੇਡਾਂ ਦਾ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ।
ਜੀ।
ਇਹਦੇ ਛੋਟੇ ਤੋਂ ਛੋਟੇ ਬੱਚੇ ਇਸ ਖੇਡਾਂ ਦੇ ਵਿੱਚ ਭਾਗ ਲਿਆ ਛੋਟੇ ਤੋਂ ਛੋਟੇ ਬੱਚਿਆਂ ਨੇ ਅਤੇ ਬਤੇ ਬੜੇ ਹੀ ਉਤਸ਼ਾਹਿਤ ਹਨ।
ਜੀ। ਜੀ, ਤੇ ਕਿਸ ਤਰ੍ਹਾਂ ਦਾ ਪ੍ਰੋਗਰਾਮ ਹੈ, ਕਿਸ ਤਰ੍ਹਾਂ ਕਿੰਨੇ ਬੱਚੇ ਭਾਗ ਲੈ ਰਹੇ ਆ, ਕੀ ਖੁਸ਼ੀ ਮਹਿਸੂਸ ਹੋ ਰਹੀ ਹੈ?
ਇੱਥੇ ਸਾਰੇ ਬੱਚੇ ਭਾਗ ਲੈ ਰਹੇ ਹਨ।
ਜੀ।
ਹਰੇਕ ਬੱਚਾ ਹੀ ਇਸ ਗੇਮਾਂ ਦੇ ਵਿੱਚ ਸਾਰੇ ਬੱਚੇ ਭਾਗ ਲੈ ਰਹੇ ਹਨ ਅਤੇ ਬਹੁਤ ਹੀ ਸਾਰੇ ਬੱਚਿਆਂ ਨੂੰ, ਛੋਟੇ ਤੋਂ ਛੋਟੇ ਬੱਚਿਆਂ ਨੂੰ ਬਹੁਤ ਖੁਸ਼ੀ ਹੈ।
ਜੀ। ਜੀ, ਕਿਹੜਾ ਸਕੂਲ ਕਿਹੜਾ ਜੀ?
Shri Guru Hargobind Sahib senior secondary school Wattu Patti.
ਠੀਕ ਹੈ, ਕਿਸ ਜਮਾਤ ਦੀ ਵਿਦਿਆਰਥਣ ਹੋ ਤੁਸੀਂ?
ਮੈਂ ਦਸਵੀਂ ਜਮਾਤ।
ਮੇਰਾ ਨਾਮ ਸੁਖਜੀਤ ਸਿੰਘ ਹੈ।
ਠੀਕ ਹੈ, ਅੱਜ ਦੇ ਪ੍ਰੋਗਰਾਮ ਬਾਰੇ ਕੀ ਕਹੋਗੇ?
ਅੱਜ ਦਾ ਪ੍ਰੋਗਰਾਮ ਸਾਡੇ ਸਕੂਲ ਵਿੱਚ ਹਰ ਸਾਲ ਇਹ ਖੇਡਾਂ ਦਾ ਪ੍ਰੋਗਰਾਮ ਕਰਾਇਆ ਜਾਂਦਾ ਹੈ। ਇਸ ਖੇਡਾਂ ਨਾਲ ਸਾਨੂੰ ਅਗਾਂਹ ਸਟੇਟ ਵਿੱਚ ਖੇਡਣ ਦਾ ਉਤਸ਼ਾਹ ਚਾਅ ਪੈਦਾ ਹੁੰਦਾ ਹੈ।
ਅਨੇਕਾਂ ਬੱਚਿਆਂ ਨੇ ਭਾਗ ਲਿਆ ਜੀ?
ਹਾਂਜੀ, ਲਗਭਗ ਸਾਰੇ ਬੱਚੇ ਹੀ ਇਸ ਵਿੱਚ ਭਾਗ ਲੈਂਦੇ ਹਨ।
ਪੂਰੀ ਖੁਸ਼ੀ ਹੈ ਜੀ?
ਹਾਂਜੀ, ਬਹੁਤ ਖੁਸ਼ੀ ਹੁੰਦੀ ਹੈ।
ਬੱਚਿਆਂ ਵਿੱਚ ਉਤਸ਼- ਉਤਸ਼ਾਹ ਹੈ ਜੀ?
ਹਾਂਜੀ, ਬਹੁਤ ਉਤਸ਼ਾਹ ਬੱਚਿਆਂ ਵਿੱਚ।
ਹਾਂਜੀ, ਅੱਜ ਪ੍ਰੋਗਰਾਮ ਕਰਵਾਇਆ ਜਾ ਰਿਹਾ ਖੇਡਾਂ ਪ੍ਰਤੀ, ਕੀ ਕਹੋਗੇ ਜੀ?
ਮੇਰਾ ਤੇ ਇਹੀ ਵਿਚਾਰ ਆ ਕਿ ਖੇਡਾਂ ਪ੍ਰਤੀ ਸਾਰੇ ਬੱਚਿਆਂ ਦੇ ਮਨ ਵਿੱਚ ਬਹੁਤ ਚਾਅ ਹੁੰਦਾ ਆ ਤੇ ਸਾਰੇ ਬੱਚੇ ਬਹੁਤ ਖੁਸ਼ੀ ਨਾਲ ਖੇਡਾਂ ਨੂੰ ਮਨਾਉਂਦੇ ਆ ਤੇ ਉਸੇ ਤਰ੍ਹਾਂ ਸਾਡੇ ਮਨ ਵਿੱਚ ਵੀ ਬਹੁਤ ਖੁਸ਼ੀ ਆ।
ਜੀ। ਜੀ। ਜੀ।
ਅਸੀਂ ਬੜੇ ਚਾਅ ਨਾਲ ਇਹਨੂੰ ਪਿਛਲੇ ਦਿਨਾਂ ਤੋਂ ਕੁਛ ਪਿਛਲੇ ਦਿਨਾਂ ਤੋਂ ਅਸੀਂ ਬੜੀ ਤਿਆਰੀ ਕਰ ਰਹੇ ਹਾਂ ਜ਼ੋਰਾਂ ਸ਼ੋਰਾਂ ਨਾਲ ਤੇ ਅੱਜ ਹੈਗਾ ਖੇਡਾਂ ਦਾ ਦਿਨ ਤੇ ਬੜੇ ਹੀ ਨਿੱਕੇ ਨਿੱਕੇ ਤੋਂ ਨਿੱਕੇ ਤੋਂ ਨਿੱਕੇ ਤੋਂ ਲੈ ਕੇ ਵੱਡੇ ਤੋਂ ਵੱਡੇ ਤੇ ਸਾਡੇ ਅਧਿਆਪਕ ਸਾਹਿਬਾਨ ਬੜੀ ਖੁਸ਼ੀ ਨਾਲ ਇਹਨੂੰ ਮਨਾ ਰਹੇ ਨੇ ਤੇ ਸਾਰਿਆਂ ਵਿੱਚ ਉਤਸ਼ਾਹ ਆ ਕਿ ਤਿੰਨ ਹਾਊਸ ਨੇ ਵੀ ਕਿਹੜਾ ਪਹਿਲਾਂ ਆਵੇਗਾ, ਕਿਹੜਾ ਦੂਜਾ, ਕਿਹੜਾ ਤੀਜਾ।
ਜੀ।
ਪੂਰਾ ਜ਼ੋਰ ਲੱਗਾ ਹੋਇਆ ਹੈ ਟੀਚਰਸ ਦੇ ਵਿੱਚ ਤੇ ਕੁੱਲ ਮਿਲਾ ਕੇ ਪੂਰਾ ਖੁਸ਼ੀ ਦਾ ਮਾਹੌਲ ਸਾਡੇ ਸਕੂਲ ਵਿੱਚ ਹੈ।
ਕੀ ਨਾਮ ਕੀ ਬੇਟਾ?
ਹਰਮਨਪ੍ਰੀਤ ਕੌਰ।
ਕਿਸ ਕਲਾਸ?
ਦਸਵੀਂ ਜਮਾਤ।
ਠੀਕ ਹੈ, ਸਕੂਲ ਕਿਹੜਾ ਜੀ?
ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਸੀਨੀਅਰ ਸੈਕੰਡਰੀ ਸਕੂਲ ਵੱਟੂ ਭੱਟੀ।
ਠੀਕ ਹੈ, ਤੁਹਾਡੇ ਸਾਥੀਆਂ ਨੇ ਵੀ ਭਾਗ ਲਿਆ ਜੀ?
ਹਾਂਜੀ, ਸਾਰੇ ਬੱਚਿਆਂ ਨੇ।
ਠੀਕ ਹੈ, ਪੂਰਾ ਉਤਸ਼ਾਹ ਜੀ?
ਹਾਂਜੀ, ਸਾਰੇ ਬੱਚਿਆਂ ਨੂੰ ਇੱਥੇ ਮੌਕਾ ਮਿਲਦਾ ਹੈ ਖੇਡਣ ਦਾ, ਕਿਸੇ ਨੂੰ ਵੀ ਪਿੱਛੇ ਨਹੀਂ ਛੱਡਿਆ ਜਾਂਦਾ।
ਜੀ, ਧੰਨਵਾਦ।